ਗੁਰਪ੍ਰੀਤ।
ਹਾਂਜੀ ਮੰਮਾ।
ਬੜਾ ਚੁੱਪ ਚੁੱਪ ਬੈਠਾ, ਕੀ ਗੱਲ ਆ?
ਵੈਸੇ ਹੀ।
ਤੇ ਮੈਨੂੰ ਇੱਕ ਗੱਲ ਦੱਸ, ਜਦੋਂ ਮੈਂ ਕੱਲ ਤੈਨੂੰ ਛੱਡ ਕੇ ਗਈ ਸੀ ਉਹਨਾਂ ਘਰ, ਤੇ ਤੂੰ ਉਹਨਾਂ ਦੇ ਨਿਆਣਿਆਂ ਨਾਲ ਲੜਿਆ ਸੀ?
ਨਹੀਂ ਮੰਮਾ, ਮੈਂ ਤਾਂ ਉਹਨਾਂ ਨਾਲ ਖੇਡਦਾ ਰਿਹਾ।
ਖੇਡਦਾ ਰਿਹਾ ਸੀ?
ਹਾਂਜੀ।
ਲੜਿਆ ਤਾਂ ਨਹੀਂ?
ਨਾ।
ਤੇ ਮੇਰੀ ਗੱਲ ਸੁਣ, ਦਾਦੀ ਤੇਰੀ ਕਹਿਣ ਡਈ ਵੀ ਗੁਰਪ੍ਰੀਤ ਉਧਰ ਲੜਿਆ ਸੀ ਉਹਨਾਂ ਦੇ ਨਿਆਣਿਆਂ ਨਾਲ।
ਮੈਂ ਨਹੀਂ ਲੜਿਆ। ਨਾਲੇ ਮੈਂ ਤੁਹਾਨੂੰ ਇੱਕ ਗੱਲ ਪੁੱਛਾਂ, ਨਾਨੀ ਇੰਨੇ ਦਿਨਾਂ ਦੀ ਆਈ ਆ, ਉਹ ਜਾਣ ਕਿਉਂ ਨਹੀਂ ਡਏ?
ਲੈ, ਮੈਂ ਤੈਨੂੰ ਗੱਲ ਪੁੱਛਣ ਆਈ ਸੀਗੀ।
ਪਹਿਲਾਂ ਤੁਸੀਂ ਮੈਨੂੰ ਦੱਸੋ।
ਤੇ ਜਾਣਾ ਤੈਨੂੰ ਕੀ ਆਂਦੀ ਆ ਨਾਨੀ, ਤੈਨੂੰ ਕਹਿੰਦੀ ਕੁਛ?
ਯਾਰ, ਇੰਨੇ ਦਿਨ ਉਹਨਾਂ ਨੇ ਆਪਣੇ ਪਿੰਡ ਨਹੀਂ ਜਾਣਾ?
ਗੁਰਪ੍ਰੀਤ, ਚਲ ਜੂਗੀ, ਕੀ ਹੋ ਗਿਆ ਵਾ ਤੁਹਾਨੂੰ? ਤੈਨੂੰ ਤੇਰੀ ਦਾਦੀ ਨੇ ਤਾਂ ਨਹੀਂ ਕੁਛ ਕਿਹਾ?
ਨਹੀਂ, ਨਾਨੀ ਰੋਜ਼ ਆਉਂਦੇ ਰਹਿੰਦੇ ਆ ਤੇ ਜਾਂਦੇ ਜੁੰਦੇ ਹੈਗੇ ਨਹੀਂ, ਮਾਮੇ ਹੋਣੀ ਆਉਂਦੇ ਨਹੀਂ, ਨਾਨੀ ਆਉਂਦੀ ਆ, ਮੰਮੀ ਹੋਣੀ ਕਿਉਂ ਨਹੀਂ ਆਉਂਦੇ?
ਵੇ ਭਰਾਵਾ, ਨਾਨੀ ਤੁਹਾਡਾ ਕੀ ਚੁੱਕ ਕੇ ਲੈ ਚੱਲੀ ਆ? ਤੁਸੀਂ ਸਾਰਾ ਟੱਬਰ ਨਾ ਨਾਨੀ ਦੇ ਹੀ ਮਗਰ ਪਏ ਈ ਓ। ਉਹ ਤੇ ਵਿਚਾਰੀ ਕੁਛ ਕਹਿੰਦੀ ਵੀ ਨਹੀਂ ਤੈਨੂੰ।
ਕਹਿੰਦੀ ਨਹੀਂ, ਪਰ ਆਪਣੇ ਪਿੰਡ ਕਿਉਂ ਨਹੀਂ ਜਾਂਦੇ?
ਗੁਰਪ੍ਰੀਤ, ਮੈਂ ਤੈਨੂੰ ਇੱਕੋ ਗੱਲ ਦੱਸਾਂ, ਤੂੰ ਇਹਨਾਂ ਗੱਲਾਂ 'ਚ ਨਾ ਆਇਆ ਕਰ। ਤੇ ਦੂਜੀ ਗੱਲ ਇਹ ਆ ਵੀ ਉਹਨੇ ਨੀਗਾ ਜਾਣਾ, ਉਹਨੇ ਹੁਣ ਇੱਥੇ ਹੀ ਰਹਿਣਾ ਵਾ।
ਕਿਉਂ?
ਉਦਾਂ ਹੀ ਉਹਨੇ ਇੱਥੇ ਰਹਿਣਾ ਵਾ।
ਮੰਮਾ, ਨਾਲੇ ਛੁੱਟੀਆਂ ਪਈਆਂ ਵਾ, ਨਾਲੇ ਮੈਨੂੰ ਮਾਮੇ ਪਿੰਡ ਛੱਡ ਆਓ ਹਾਂ ਤੇ ਨਾਲੇ ਨਾਨੀ ਨੂੰ ਵੀ ਛੱਡ ਆਓ।
ਗੁਰਪ੍ਰੀਤ, ਤੈਨੂੰ ਚੰਗਾ ਭਲਾ ਪਤਾ ਵਾ ਸਾਰੀ ਗੱਲ ਦਾ, ਤੇ ਤੂੰ ਮਾਮੇ ਪਿੰਡ ਜਾਣ ਦਾ ਨਾਂ ਨਹੀਂ ਲੈਣਾ, ਠੀਕ ਆ ਨਾ?
ਮੰਮਾ, ਜਿੱਥੇ ਜਿਹਦੀ ਜਗ੍ਹਾ ਹੁੰਦੀ ਉਹ ਉੱਥੇ ਹੀ ਚੰਗੇ ਲੱਗਦੇ ਆ।
ਤੇ ਚੰਗੇ ਇੱਥੇ ਕੀ ਆ? ਜੇ ਉਹ ਉਹਦਾ ਪੁੱਤ ਵਾ ਤੇ ਮੈਂ ਵੀ ਉਹਦੀ ਧੀ ਆ, ਮੈਂ ਨਹੀਂ ਰੱਖ ਸਕਦੀ ਉਹਨੂੰ?
ਐਵੇਂ ਤੇ ਰੱਖ ਸਕਦੇ ਹੋ ਕਿਤੇ, ਦੋ ਦਿਨ ਹੋ ਗਏ, ਤਿੰਨ ਦਿਨ ਹੋ ਗਏ, ਰੋਜ਼ ਹੀ ਇੱਕੋ ਕੰਮ ਆ।
ਵੇ ਤੂੰ ਇਹਨਾਂ ਗੱਲਾਂ 'ਚ ਨਾ ਆਇਆ ਕਰ, ਤੂੰ ਬਾਪੂ ਨਾ ਬਣਿਆ ਕਰ ਬਹੁਤਾ। ਤੈਨੂੰ ਮੈਂ ਅੱਗੇ ਵੀ ਸਮਝਾਇਆ ਵੀ ਤੂੰ ਨਿਆਣਾ ਵਾ ਤੇ ਨਿਆਣਿਆਂ ਵਾਲੀਆਂ ਗੱਲਾਂ ਕਰਿਆ ਕਰ।
ਗਲਤੀ ਤੁਹਾਡੀ ਹੁੰਦੀ ਹੈ, ਮੁੜ ਕੇ ਲੋਕਾਂ ਨੇ ਮਾਮੇ ਹੋਣਾਂ ਨੂੰ ਕਿਹਾ ਕਰਨਾ ਵਾ, ਹੈਨਾ, ਭਜਾਤੀ ਆ, ਜਦੋਂ ਬੁੱਢੇ ਵਰੇ ਦੇ ਉਹਨੂੰ ਭਜਾਤਾ ਤੇ ਆਪਣੇ ਵਾਰੀ ਵੇਖੋ ਕਿੰਨਾ ਕਰਦੀ।
ਮੈਂ ਚਪੇੜ ਮਾਰਨੀ ਆ ਤੇਰੇ ਮੂੰਹ ਤੇ ਤੇਰੇ ਤੇ। ਬੋਲਦਾ ਕਿੱਧਰ ਨੂੰ ਆਏ?
ਮੈਨੂੰ ਨਾਨਕੇ
ਜ਼ਿਆਦਾ ਹੀ ਬੋਲਣਾ ਗਿੱਝ ਗਿਆ ਵਾ ਤੂੰ।
ਮੈਨੂੰ ਨਾਨਕੇ ਛੱਡ ਕੇ ਆਓ।
ਤੈਨੂੰ ਛੱਡ ਕੇ ਆਵਾਂ ਤੈਨੂੰ ਨਾਨਕੇ ਚੰਗੀ ਤਰ੍ਹਾਂ ਹੀ? ਹੈ ਨਹੀਂ ਤੇਰੇ ਨਾਨਕੇ ਨੂਨਕੇ ਕੋਈ ਵੀ ਹੁਣ।
ਮੈਂ ਨਹੀਂ ਬੁਲਾਉਣਾ ਤੁਹਾਨੂੰ, ਮੈਨੂੰ ਗੁੱਸੇ ਹੁੰਦੇ ਨੇ।
ਨਾ ਬੁਲਾ, ਨਹੀਂ ਪਾਉਣਾ ਤੇ। ਬਾਂਦਰ ਜਿਹਾ ਨਾ ਹੋਏ ਇਹਦੇ। ਬੂਥਾ ਕਿੱਧਰ ਨੂੰ ਵੜਦਾ ਰਹਿੰਦਾ ਵਾ। ਮੈਂ ਕਹਿੰਨੀ ਚੱਲ ਕੀ ਕੁਛ ਕਹਿਣਾ ਵਾ ਤੇ ਭੂਏ ਹੀ ਚੜਦਾ ਸਗੋਂ ਜ਼ਿਆਦਾ, ਬਕਵਾਸ ਕਿੱਧਰ ਨੂੰ ਕਰਦਾ ਵਾ। ਛੱਡ ਕੇ ਆਵਾਂ ਤੈਨੂੰ ਮਾਮੇ ਕੋਲ, ਤੈਨੂੰ ਜ਼ਿਆਦਾ ਹੇਜ ਆਉਂਦਾ ਤੈਨੂੰ ਮਾਮੇ ਦਾ। ਮੰਮੀ, ਰਹਿਣ ਦੇਣੇ, ਤੂੰ ਮੈਂ ਆਪੇ ਮਾਂਜ ਲੈਣੇ ਸੀਗੇ।
ਚੱਲ ਮਾਂਜੇ ਗਏ, ਦੋ ਜਿਹੜੇ ਹੈਗੇ ਸੀ।
ਚੱਲ ਚੰਗਾ ਹੋਇਆ ਮਾਂਜੇ ਗਏ ਆ।
ਤੇ ਮੁੰਡੇ ਨੂੰ ਕਿਉਂ ਰਵਾਉਣ ਡਈ ਅੰਦਰ?
ਮੰਮੀ, ਮੁੰਡੇ ਨੂੰ ਕੀ ਰੋਣਾ ਵਾ? ਮੁੰਡੇ ਦੀਆਂ ਗੱਲਾਂ ਸੁਣ ਲਾ। ਆਂਦਾ ਵੀ ਨਾਨੀ ਇੰਨੇ ਦਿਨਾਂ ਦੀ ਆਈ ਆ ਤੇ ਆਪਣੇ ਪਿੰਡ ਕਾਹਤੋਂ ਨਹੀਂ ਜਾਣ ਡਈ ਏ।
ਤੇ ਛੱਡ ਆ ਪਿੰਡ ਹੁਣ।
ਵੀ ਦੱਸ ਵੀ ਜੇ ਤੂੰ ਆ ਗਈ ਆ ਤੇ ਇਹਨੂੰ ਕਾਹਦੀ ਤੰਗੀ ਆ ਭਲਾ?
ਤੰਗੀ ਤਾਂ ਉਹਨਾਂ ਸਾਰਿਆਂ ਨੂੰ ਹੋਈ, ਇੱਕ ਨੂੰ ਥੋੜੀ ਹੋਈ ਹੈ।
ਸਾਰਿਆਂ ਨੂੰ ਹੋਈ, ਉਹ ਤੇ ਮੈਂ ਕਹਿਣ ਡਈ ਆ। ਮੈਨੂੰ ਲੱਗਦਾ ਵਾ ਵੀ ਅਸੀਂ ਜਦੋਂ ਚੱਲ ਗਏ ਆ ਨਾ, ਇਹ ਕਿਤੇ ਜ਼ਰੂਰ ਆਪਣੀ ਦਾਦੀ ਲਾਗੇ ਗਿਆ ਹੋਣਾ ਵਾ।
ਆਹੋ, ਤੇ ਉਹਨੇ ਪੱਟੀਆਂ ਪੜ੍ਹਾਈਆਂ ਹੋਣੀਆਂ ਨੇ ਉਹਨੂੰ।
ਉਹਨੇ ਹੀ ਕਿਹਾ ਹੋਣਾ ਵਾ।
ਆਹੋ।
ਮਾਮੂ ਹੁਣੀ ਕਿਉਂ ਨਹੀਂ ਆਉਂਦੇ, ਇੰਨੇ ਦਿਨ ਥੋੜੀ ਚੰਗੇ ਲੱਗੀਦਾ ਵਾ, ਏਦਾਂ ਡਿਆ ਸੀ ਕਰਨ, ਤੇ ਫਿਰ ਮੈਂ ਤਾਂ ਗੁੱਸੇ ਹੋਣਾ ਹੀ ਸੀਗਾ ਉਹਨੂੰ।
ਮੈਨੂੰ ਦੱਸ ਤੂੰ, ਉਹ ਚੱਲ ਮੁੰਡੇ ਦੀ ਛੱਡ, ਤੇ ਤੂੰ ਤਿਆਰ ਹੋਈ ਕਿ ਚੱਲੀ ਆ?
ਤੇ ਮੈਂ ਕਿੱਥੇ ਜਾਣਾ ਵਾ ਮੰਮੀ, ਮੈਨੂੰ ਮਾੜਾ ਜਿਹਾ ਕੰਮ ਸੀ ਤੇ ਮੈਂ ਕਿਹਾ ਕਰ ਹੀ ਆਵਾਂ ਉਹ ਵਾਲਾ ਕੰਮ।
ਕਾਹਦਾ ਕੰਮ ਪੈ ਗਿਆ ਤੈਨੂੰ?
ਮੰਮੀ, ਹੁਣ ਮੈਂ ਕੀ ਦੱਸਾਂ ਤੈਨੂੰ, ਨਿੱਕੀ ਨਿੱਕੀ ਗੱਲ ਦੱਸਣੀ ਜ਼ਰੂਰੀ ਹੈ?
ਤੇ ਜੇ ਮਾਵਾਂ ਧੀਆਂ ਦਾ ਇੱਕ ਪਰਦਾ ਹੁੰਦਾ ਵਾ, ਤੇ ਜੇ ਮਾਂ ਨੂੰ ਵੀ ਨਾ ਦੱਸੀਆਂ ਤੇ ਫਿਰ ਦੱਸਣੀਆਂ ਕਿਹਨੂੰ?
ਉਹ ਮੰਮੀ, ਤੈਨੂੰ ਮੈਂ ਆ ਕੇ ਸਾਰਾ ਕੁਝ ਦੱਸ ਦੂੰਗੀ। ਤੂੰ ਮੈਨੂੰ ਜਾਣ ਤੇ ਦੇ ਇੱਕ ਵਾਰੀ, ਤੇ ਮੁੰਡੇ ਦਾ ਧਿਆਨ ਰੱਖੀਂ ਮਗਰੋਂ।
ਮੁੰਡੇ ਦਾ ਧਿਆਨ ਰੱਖੂੰਗੀ, ਮੈਨੂੰ ਤੂੰ ਪੈਸੇ ਕਢਾ ਕੇ ਤੇ ਦੇ ਬੰਦਿਆਂ ਵਾਂਗੂ, ਸਿੱਧੀ ਜਿਹੜੀ ਗੱਲ ਵਾ। ਨਾ ਤੇ ਮੈਨੂੰ ਸੂਟ ਲਿਆ ਕੇ ਦੇਣੇ ਹੀ ਆ ਤੇ ਨਾ ਮੇਰੇ ਕੋਲ ਸਵਾਏ ਜਾਣੇ ਹੀ ਆ।
ਮੰਮੀ, ਤੂੰ ਫਿਕਰ ਨਾ ਕਰ, ਮੈਂ ਚੱਲੀ ਆ ਨਾ, ਮੈਂ ਪੈਸੇ ਕਢਾ ਕੇ ਤੇ ਮੈਂ ਤੈਨੂੰ ਸੂਟ ਬਣਾ ਕੇ ਲਿਆ।
ਤੇ ਮੈਨੂੰ ਵੀ ਲੈ ਜਾ ਫਿਰ ਨਾਲ।
ਉਹ ਮੰਮੀ, ਅੱਗੇ ਖੜਿਆ ਸੀ ਨਾ ਤੈਨੂੰ, ਤੇ ਵੇਖ ਲਾ ਉਹਨਾਂ ਨੇ ਮੁੰਡੇ ਨੂੰ ਕਿੱਦਾਂ ਚੁੱਕਣਾ ਦਿੱਤੀ ਏ। ਤੇ ਤੂੰ ਮਾੜਾ ਜਿਹਾ ਨਾ ਉਹਦਾ ਧਿਆਨ ਰੱਖੀਂ, ਘਰੇ ਹੀ ਰੱਖੀਂ ਉਹਨੂੰ, ਤੇ ਕੋਈ ਨਹੀਂ ਸੂਟ ਮੈਂ ਤੈਨੂੰ ਲਿਆ ਦੂੰਗੀ, ਦੋਵਾਂ ਦੇ ਮੈਂ ਤੈਨੂੰ ਲਿਆ ਦੂੰਗੀ।
ਤੂੰ ਮੁੰਡੇ ਨੂੰ ਨਾ ਛੱਡ ਕਿਸੇ ਕੋਲ, ਮੇਰੇ ਕੋਲ ਵੀ ਨਾ ਛੱਡ ਤੇ ਉਹਨਾਂ ਕੋਲ ਵੀ ਨਾ ਛੱਡ, ਤੇ ਤੂੰ ਉਹਨੂੰ ਤਿਆਰ ਕਰ ਨਾਲ।
ਉਹ ਮੰਮੀ, ਤੈਨੂੰ ਪਤਾ ਤਾਂ ਹੈਗਾ ਚੰਗਾ ਭਲਾ ਵੀ ਮੋਪੜ ਦੇ ਉੱਤੇ ਤਿੰਨਾਂ ਜਣਿਆਂ ਕੋਲ ਨਹੀਂ ਬੈਠਾ ਜਾਣਾ।
ਨਹੀਂ, ਮੁੰਡਾ ਕਿੰਨਾ ਕੁ ਭਲਵਾਨ ਵਾ ਕਿ ਜਿਹੜਾ ਬੈਠਾ ਨਹੀਂ ਜਾਣਾ।
ਹੋਇਆ ਵਾ, ਹੁਣ ਨਿਆਣਾ ਵਾ, ਤੂੰ ਤੇ ਹੱਦ ਹੀ ਕਰਦੀ ਆ।
ਹੱਦ ਕਰ, ਮੈਂ ਆਪਣੀ ਮਰਜ਼ੀ ਦੇ ਲਿਆਉਣੇ ਆ।
ਮੰਮੀ, ਚੁੱਪ ਕਰ, ਹੌਲੀ ਬੋਲਿਆ ਕਰ, ਫੇਰ ਉਹਨਾਂ ਨੇ ਸੁਣ ਲਿਆ ਤੇ ਫੇਰ ਉਹਨਾਂ ਨੇ
ਸੁਣਦੇ ਤੇ ਸੁਣਦੇ ਰਹਿਣ, ਮੈਨੂੰ ਨੀ ਡਰ ਪਿਆ ਕਿਸੇ ਦਾ ਵੀ।
ਫੇਰ ਤੂੰ ਡਰਦੀ ਵੀ ਬੜਾ ਵਾ, ਫਿਰ ਨਾਲੇ ਕਹਿ ਦਿੰਦੀ ਮੈਨੂੰ ਡਰ ਨਹੀਂ ਪਿਆ।
ਮੈਂ ਜਾਣਾ ਨਾਲ ਤੇਰੇ। ਤੂੰ
ਮੰਮੀ, ਮੇਰੀ ਗੱਲ ਸੁਣ, ਤੂੰ ਏਦਾਂ ਨਾ ਕਰਿਆ ਕਰ। ਹੁਣ ਇੱਥੋਂ ਜਾਂਦੀਆਂ ਵਾ, ਆਂਢ ਗੁਆਂਢ ਵੀ ਵੇਂਹਦਾ ਵਾ, ਮੁੜ ਕੇ ਲੋਕੀ ਗੱਲਾਂ ਕਰਦੇ ਆ, ਉਹਨਾਂ ਨੂੰ ਚੁੱਕਣਾ ਦਿੰਦੇ ਆ ਤੇ ਉਹ ਫਿਰ ਬੋਲਦੇ ਆ। ਤੂੰ ਏਦਾਂ ਕਰ, ਤੂੰ ਮੈਨੂੰ ਦੱਸ ਦੇ ਵੀ ਤੈਨੂੰ ਕਿੰਨੇ ਵਾਲਾ ਸੂਟ ਚਾਹੀਦਾ ਵਾ, ਤੇ ਕੋਈ ਨਹੀਂ ਮੈਂ ਲੈ ਆਉਣੀ ਆ, ਲਿਆ ਕੇ ਤੇ ਮੈਂ ਸੀਣੇ ਦੇ ਦਿੰਨੀ ਆ।
ਦਲਜਿੰਦਰ, ਤੂੰ ਮੈਨੂੰ ਨਾ ਕਾਹੇ ਜੋਗੀ ਛੱਡਿਆ ਹੀ ਨਹੀਂਗਾ।
ਉਹ ਮੰਮੀ, ਕਾਹੇ ਜੋਗੀ ਕਿਉਂ ਨਹੀਂ ਮੈਂ ਛੱਡਿਆ ਹੈਗਾ? ਕਹਿਣ ਤੇ ਮੈਂ ਡਈ ਆ ਨਾ।
ਕੀ ਤੂੰ ਕਹਿਣ ਡਈ ਆ?
ਯਾਰ, ਤੂੰ ਵੀ ਥੋੜਾ ਜਿਹਾ ਵੇਖ ਨਾ ਮਾੜਾ ਮੋਟਾ।
ਕੀ ਵੇਖਾਂ ਮੈਂ?
ਤੂੰ ਫਿਕਰ ਨਾ ਕਰ, ਮੈਂ ਲਿਆ ਦਿੰਨੀ ਆ ਸੂਟ।
ਚੱਲ ਕਰ ਮਰਜ਼ੀਆਂ ਜਾ ਕੇ ਆਪਣੀਆਂ ਜੇ ਕਰਨੀਆਂ ਨੇ। ਘਰੋਂ ਬਾਹਰੋਂ ਪੁੱਟ ਕੇ ਤੇ ਹੁਣ ਮੈਨੂੰ ਇੱਥੇ ਜਿੰਨੇ ਕਾਹੇ ਜੋਗੀ ਨਹੀਂ ਛੱਡਿਆ, ਹੁਣ ਭਾਂਡੇ ਮਾਂਜਣ ਜੋਗੀ ਰਹਿ ਗਈ ਤੁਹਾਡੇ ਨੂੰ।
ਆਹ ਸਿਆਪਾ ਹੀ ਪਾ ਲਿਆ ਮੈਂ ਤੇ ਮਾਤਾ ਵਾਲਾ। ਦੱਸ ਵੀ ਜੇ ਉਹਨਾਂ ਨੇ ਘਰੋਂ ਕੱਢਤਾ ਤੇ ਤੂੰ ਹੋਰ ਕਿਸੇ ਪਾਸੇ ਨੂੰ ਚੱਲ ਜਾ, ਤੂੰ ਇੱਥੇ ਹੀ ਆਉਣਾ। ਪੈਸੇ ਪੈਸੇ ਕਰੀ ਜਾਂਦੇ ਈ। ਜੇ ਮੈਂ ਨਾ ਸਕੀਮਾਂ ਲਾਉਂਦੀ ਤੇ ਤੂੰ ਪੈਸੇ ਉਹਨਾਂ ਕੋਲ ਕਢਾ ਲੈਣੇ ਸੀ ਭਲਾ? ਇਹ ਮੇਰਾ ਹੀ ਕੰਮ ਵਾ ਵੀ ਮੈਂ ਹੀ ਪੈਸੇ ਕਢਾਏ ਆ। ਚੱਲ ਕੋਈ ਨਹੀਂ, ਇਹਦਾ ਸਿਆਪਾ ਵੀ ਮੈਨੂੰ ਕਰਨਾ ਹੀ ਪੈਣਾ ਵਾ। ਏਦਾਂ ਕਰਦੀ ਆ, 250-250, 300-300 ਵਾਲੇ ਦੋ ਚਾਰ ਸੂਟ ਇਹਨੂੰ ਲਿਆ ਦਿੰਨੀ ਆ, ਇਹ ਵੀ ਠੰਡੀ ਹੋ ਜੂਗੀ, ਨਹੀਂ ਤੇ ਇਹਨੇ ਨਾ ਏਦਾਂ ਹੀ ਖੱਪ ਪਾਈ ਜਾਇਆ ਕਰਨੀ। ਚੱਲ ਮਨਾ, ਜਾਵਾਂ ਮੈਂ ਤੇ।
ਮੇਰੀ ਗੱਲ ਸੁਣੋ, ਇੱਥੇ ਬੈਠੇ ਆ ਹੱਥ ਤੇ ਹੱਥ ਧਰ ਕੇ, ਮੈਨੂੰ ਤੇ ਕੱਲ ਦੀ ਟੈਨਸ਼ਨ ਲੱਗੀ ਆ ਵੀ ਕੀ ਕੁਝ ਕਰਕੇ ਗਈਆਂ ਵਾ ਉਹ।
ਉਹ ਕਰਕੇ ਉਹਨਾਂ ਕੀ ਜਾਣਾ ਵਾ? ਜੋ ਕੁਛ ਅੱਗੇ ਕਰਦੀਆਂ ਹੁੰਦੀਆਂ ਸੀ, ਉਹ ਕੁਛ ਕਰਨਾ ਉਹਨਾਂ ਨੇ।
ਹੈ ਤੇ ਸਹੀ ਆ, ਸੱਚੀ ਮੈਨੂੰ ਇੰਨੀ ਫਿਕਰ ਲੱਗੀ ਆ ਕਿ ਜੇ ਇਹ ਇਦਾਂ ਹੀ ਕਰਦੀਆਂ ਰਹੀਆਂ ਤਾਂ ਸਾਡਾ ਤੇ ਜੀਣਾ ਹਰਾਮ ਕਰ ਦੇਣਾ ਵਾ ਇਹਨਾਂ ਨੇ। ਕੱਲ ਕਿੱਦਾਂ ਆ ਕੇ ਡਈਆਂ ਸੀ ਬੋਲਣ ਇਹ।
ਹੁਣ ਨੀਗਾ ਉਹਨਾਂ ਨੇ ਆਉਣਾ, ਜਿੱਦਾਂ ਤੂੰ ਭਜਾਈਆਂ ਵਾ ਨਾ, ਜੇ ਉਹੋ ਜਿਹੀਆਂ ਹੁੰਦੀਆਂ ਤੇ ਉਹਨਾਂ ਇੱਥੋਂ ਹਿੱਲਣਾ ਨਹੀਂ ਸੀ।
ਉਹ ਡਰਨ ਵਾਲੀਆਂ ਨਹੀਂ ਆ, ਮੈਨੂੰ ਪਤਾ ਵਾ ਨਾ, ਉਹ ਬੜੀ ਗਾਂਹ ਦੀ ਚੀਜ਼ ਵਾ। ਉਹਨਾਂ ਵੇਖਿਓ ਫੇਰ ਆਉਣਾ ਵਾ।
ਜਾਂ ਤੇ ਫਿਰ ਕੋਈ ਨਾ ਕੋਈ ਸਕੀਮ ਲਾਉਣਗੀਆਂ ਹੁਣ।
ਇੰਨੀਆਂ ਸਕੀਮਾਂ ਲੈ ਵੀ ਲਾਉਂਦੀਆਂ ਨਾ, ਪਤਾ ਨਹੀਂ ਵੀ ਕਿੱਥੋਂ ਇੰਨਾ ਇਹਨਾਂ ਦਾ ਦਿਮਾਗ ਤੇਜ਼ ਵਾ ਕਿਤੇ ਮਾਵਾਂ ਧੀਆਂ ਦਾ ਇੱਕੋ ਜਿਹਾ।
ਉਹ ਮੈਂ ਤੇ ਉਦੋਂ ਮਾਸੀ ਨੂੰ ਕਹਿ ਕੇ ਆਇਆ ਸੀ, ਮੈਂ ਵੀ ਇਹਨਾਂ ਨੂੰ ਵੀ ਕੱਢੋ ਇੱਥੋਂ। ਪਤਾ ਨਹੀਂ ਉਹਨਾਂ ਨੇ ਕੋਈ ਗੱਲ ਕੀਤੀ ਹੈ ਕਿ ਨਹੀਂ ਕੀਤੀ। ਮੇਰਾ ਇਰਾਦਾ ਇੱਥੋਂ ਦਾ ਜਿੱਦਣ ਆਈਆਂ ਵਾ ਨਾ, ਉਹ ਨਹੀਂਗਾ ਉਹਨਾਂ ਨੂੰ ਗੱਲ ਦਾ ਪਤਾ, ਤੇ ਫੋਨ ਲਾ ਕੇ ਉਹਨਾਂ ਨੂੰ ਦੱਸਦਾ ਵੀ ਇੱਥੇ ਫੇਰ ਆਈਆਂ ਸੀ ਦੋਵੇਂ ਜਾਣੀਆਂ।
ਤੁਸੀਂ ਨਾ ਕਰੋ ਫੋਨ, ਐਦਾਂ ਕਰੋ ਤੁਸੀਂ ਫੋਨ ਨਾ ਲਾਓ। ਪਤਾ ਨਾ ਕੀ ਕਰਦੇ ਆ, ਮੇਰੀ ਤੇ ਸਕੀਮ ਬਣਨ ਦੀ ਆ ਵੀ ਉਹਨਾਂ ਨੂੰ ਇੱਥੇ ਸੱਦੀਏ ਮਾਸੀ ਜੀ ਹੁਣਾਂ ਨੂੰ। ਦੋਵੇਂ ਜੀ ਇੱਥੇ ਆਉਣਗੇ ਨਾ, ਉਹਨਾਂ ਨੂੰ ਸਾਰੀ ਗੱਲਬਾਤ ਇੱਥੇ ਬਹਿ ਕੇ ਦੱਸਦੇ ਆ, ਨਾਲੇ ਕੋਈ ਨਾ ਕੋਈ ਆਪਾਂ ਵੀ ਸਕੀਮ ਸੋਚੀਏ। ਏਦਾਂ ਦੇ ਇਹਨਾਂ ਨੂੰ ਉੱਥੇ ਉਹ ਨਹੀਂ ਜੀਣ ਦੇਣ ਦੀਆਂ, ਇੱਥੇ ਸਾਨੂੰ ਨਹੀਂ ਜੀਣ ਦਿੰਦੀਆਂ, ਤੇ ਏਦਾਂ ਦਾ ਬੜਾ ਮਾੜਾ ਹਾਲ ਹੋਣਾ ਵਾ ਸਾਡਾ, ਜਿੱਦਾਂ ਦੇ ਕੰਮ ਫੜੇ ਆ ਇਹਨਾਂ ਨੇ।
ਉਹ ਕੀ ਉਹਨਾਂ ਨੂੰ ਖੇਚਲ ਦੇਣੀ ਆ ਵਿਚਾਰਿਆਂ ਨੂੰ। ਉਹ ਤੇ ਮਾਸੀ ਆਪ ਵਿਚਾਰੀ ਕਹਿੰਦੀ ਜਦੋਂ ਦਾ ਵਿਆਹ ਕਰਤਾ ਵਾ ਨਾ ਮੁੰਡੇ ਦਾ, ਸਾਡੇ ਘਰੋਂ ਕਲੇਸ਼ ਨਹੀਂ ਮੁੱਕਿਆ ਉਦੋਂ ਦਾ।
ਉਹ ਵੀ ਬੜੀ ਔਖੀ ਆ ਵਿਚਾਰੀ, ਉਹ ਕੀ ਕਰੇ, ਵਿੱਚੇ ਵਿੱਚ ਨਾ ਉਹ ਵੀ ਵਿਚਾਰੀ ਬੜਾ ਰੋਂਦੀ ਆ। ਬਸ ਸਾਹਮਣੇ ਨਹੀਂ ਕਿਸੇ ਦੇ ਦੱਸਦੀ, ਵਿੱਚੋਂ ਬੜੀ ਦੁਖੀ ਆ ਉਹ।
ਉਹ ਰੋਂਦੀ ਤੇ ਹੈਗੀ ਆ ਹੁਣ।
ਜਿਹਦੀ ਨੂੰਹ ਇੰਨਾ ਕੁਝ ਕਰਦੀ ਹੋਵੇ ਤਾਂ ਉਹ ਬੰਦਾ ਸੁਖੀ ਹੋਊਗਾ?
ਫਿਰ ਤੂੰ ਫੋਨ ਕਰਕੇ ਕਹਿ ਵੀ ਮਾਸੀ ਜੀ ਇੱਥੇ ਆਓ।
ਮੈਂ ਕਰਦੀ ਆ ਫੋਨ ਉਹਨਾਂ ਨੂੰ, ਫੋਨ ਕਰਕੇ ਤੇ ਇੱਥੇ ਬੁਲਾਉਂਦੀ ਆ, ਫਿਰ ਬਹਿ ਕੇ ਸਾਰੀ ਗੱਲਬਾਤ ਕਰਦੇ ਆ, ਉਹਨਾਂ ਦੀ ਵੀ ਸਲਾਹ ਲੈਂਦੇ ਆ ਤੇ ਆਪਣੀ ਵੀ ਸਲਾਹ ਦੱਸਾਂਗੇ ਵੀ ਗਾੜੀ ਕਰਨਾ ਕੀ ਆ ਹੁਣ।
ਮੈਂ ਤਾਂ ਸ਼ਹਿਰ ਨੂੰ ਚੱਲਿਆ, ਫਿਰ ਨਾ ਜਾਵਾਂ?
ਸ਼ਹਿਰ ਨਾ ਜਾਓ ਤੁਸੀਂ, ਤੇ ਮੈਂ ਕਰਦੀ ਫੋਨ, ਫੋਨ ਦਿਓ ਮੈਨੂੰ।
ਆ ਲੈ। ਉਹਨਾਂ ਨੂੰ ਕਿਹਾ ਵੀ 2 ਮਿੰਟ ਹੀ ਭਾਵੇਂ ਆਓ, ਆਓ ਜ਼ਰੂਰ ਇੱਥੇ।
ਤੁਸੀਂ ਜਾਓ ਮਾੜਾ ਜਿਹਾ ਕੁੜੀ ਲਾਗੇ, ਮੈਂ ਕਰਦੀ ਗੱਲ। ਪਤਾ ਨਹੀਂ ਹੁਣ ਮਾਸੀ ਜੀ ਹੁਣੀ ਘਰ ਵੀ ਹੋਣੇ ਆ ਕਿ ਨਹੀਂ। ਚੱਲ ਕਰ ਲੈਨੀ ਆ ਫੋਨ, ਪਤਾ ਨਹੀਂ ਹੁਣ ਵਿਚਾਰੇ ਘਰ ਵੀ ਹੋਣੇ ਆ ਕਿ ਨਹੀਂ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਵਾ?
ਹਾਂਜੀ, ਹਾਲ ਚਾਲ ਵਧੀਆ, ਠੀਕ ਆ।
ਹੋਰ ਨਿੱਕੀ ਜੀ ਦਾ ਕੀ ਹਾਲ ਵਾ?
ਨਿੱਕੀ ਜੀ ਵੀ ਠੀਕ ਠਾਕ ਜੇ, ਡਈ ਆ ਖੇਡਣ। ਤੁਸੀਂ ਦੱਸੋ ਆਪਣਾ।
ਹਾਂ, ਅਸੀਂ ਵੀ ਠੀਕ ਠਾਕ ਪੁੱਤ, ਵਧੀਆ।
ਅੱਛਾ ਅੱਛਾ, ਹੋਰ ਕੀ ਕਰਨ ਦੇ?
ਹੋਰ ਕੁਛ ਨੀ, ਰੋਟੀ ਪਾਣੀ ਬਣਾ ਕੇ ਹਟੀ ਸੀ।
ਠੀਕ ਠੀਕ ਆ।
ਤੂੰ ਸੁਣਾ, ਲਵਲੀ ਦਾ ਕੀ ਹਾਲ ਆ, ਠੀਕ ਆ?
ਹਾਂਜੀ ਹਾਂਜੀ, ਇਹ ਵੀ ਠੀਕ ਠਾਕ ਨੇ, ਵਧੀਆ ਆ।
ਅੱਛਾ ਅੱਛਾ, ਠੀਕ ਆ।
ਹਾਂਜੀ, ਹੋਰ ਤੇ ਵਧੀਆ ਆ ਸਭ ਮਾਸੀ ਜੀ, ਪਰ ਨਾ
ਕੀ ਗੱਲ ਹੋਈ ਪੁੱਤ? ਮੈਨੂੰ ਗੱਲ ਦੱਸ, ਮਨ ਜਿਹਾ ਕਿਉਂ ਖਰਾਬ ਕਰਨ ਡਈ ਆ?
ਮਾਸੀ ਜੀ, ਮਨ ਕਾਹਦਾ ਖਰਾਬ ਕਰਨਾ ਵਾ, ਬਸ ਇਦਾਂ ਹੀ।
ਕਿਉਂ, ਕੀ ਹੋਇਆ? ਗੱਲ ਤਾਂ ਦੱਸ, ਮੈਨੂੰ ਪਤਾ ਲੱਗੇ।
ਮਾਸੀ ਜੀ, ਮੈਂ ਫੋਨ ਤੇ ਨਹੀਂ ਦੱਸਣਾ, ਤੁਸੀਂ ਇੱਥੇ ਆਓ ਸਾਡੇ ਕੋਲ।
ਤੁਹਾਡੇ ਕੋਲ? ਚੱਲ ਕੋਈ ਨੀ, ਤੇਰੇ ਮਾਸੜ ਜੀ ਆਉਂਦੇ ਆ ਨਾ, ਮੈਂ ਕਰਦੀ ਉਹਨਾਂ ਨਾਲ ਸਲਾਹ ਤੇ ਫਿਰ ਕੋਈ ਨੀ ਆਉਂਦੇ ਆ।
ਆਓ, ਤੁਸੀਂ ਇੱਥੇ ਆਓ, ਜਿੰਨੀ ਵੀ ਛੇਤੀ ਹੋ ਸਕਦਾ ਆਓ ਵੀ।
ਕੋਈ ਗੱਲ ਨੀ, ਅਸੀਂ ਆਉਂਦੇ ਆ, ਫਿਕਰ ਨਾ ਕਰ ਤੇ ਹਾਂ ਮਨ ਖਰਾਬ ਨਾ ਕਰ, ਕੋਈ ਗੱਲ ਨੀ, ਸਾਰੀਆਂ ਗੱਲਾਂ ਦਾ ਹੱਲ ਹੁੰਦਾ ਵਾ।
ਚਲੋ ਠੀਕ ਆ ਮਾਸੀ।
ਹਾਂ, ਚੰਗਾ ਪੁੱਤ।
ਚੰਗਾ।
ਹਾਏ ਹਾਏ, ਹੁਣ ਪਤਾ ਨਹੀਂ ਕਿਹੜਾ ਨਵਾਂ ਸਿਆਪਾ ਪਿਆ ਹੋਣਾ ਵਾ ਜਿਹੜੀ ਰੋਣ ਡਈ ਆ ਤੇ ਨਾਲੇ ਸਾਨੂੰ ਸੱਦਣ ਡਈ ਆ। ਤੇ ਜੇ ਕਿਤੇ ਇਹਨੂੰ ਸਗਾਤ ਨੂੰ ਪਤਾ ਲੱਗ ਗਿਆ, ਇਹਨੇ ਤਾਂ ਰੌਲਾ ਪਾਉਣ ਡੈ ਪੈਣਾ ਵੀ ਮੇਰੇ ਪੇਕੇ ਜਾਣਾ ਵਾ, ਤੇ ਜਾਣਾ ਤੇ ਪੈਣਾ ਹੀ ਆ। ਜਿੱਦਾਂ ਰੋਣ ਡਈ ਆ, ਰੱਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੋ ਗਈ, ਫਿਰ ਕਹਿਣਾ ਮਾਸੀ ਤੈਨੂੰ ਫੋਨ ਤੇ ਕੀਤਾ ਸੀ, ਤੂੰ ਉਦੋਂ ਆ ਜਾਂਦੀ। ਇਹਨਾਂ ਨਾਲ ਕਰਦੀ ਆ ਸਲਾਹ, ਜਾ ਕੇ ਹੋ ਹੀ ਆਉਂਦੇ ਆ। ਝੱਟ ਜਾਣਾ ਤੇ ਝੱਟ ਆ ਜਾਣਾ, ਘੰਟੇ ਡੇਢ ਘੰਟੇ ਦੇ ਵਿੱਚ ਅਸੀਂ ਵਾਪਸ ਆ ਜਾਣਾ। ਅਸੀਂ ਉੱਥੇ ਕੀ ਕਰਨਾ ਵਾ? ਚੱਲ ਉਹਨਾਂ ਦੇ ਵੀ ਨਿਆਣਿਆਂ ਦੀ ਕੌਣ ਦੁੱਖ ਸੁੱਖ ਦੀ ਸੁਣੇ? ਅਸੀਂ ਨਾ ਸੁਣਾਂਗੇ ਤੇ ਕਿੰਨੇ ਸੁਣਨੀ ਆ? ਮਾਂ ਵੀ ਬਗਾਨੀ ਹੋ ਗਈ ਉਹਨਾਂ ਦੀ ਤੇ।
ਇਹ ਤੇ ਗੱਲ ਦੱਸਦਿਆਂ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ, ਮਨ 'ਚ ਕਈ ਗੱਲਾਂ।
ਰਮਨ,
ਹਾਂਜੀ।
ਉਹ ਕਿੱਥੇ ਆ?
ਆ ਗਈ ਜੀ, ਮੈਂ ਰਸੋਈ 'ਚ ਆ ਗਈ।
ਉਹ ਮੈਂ ਕਿਹਾ ਚਾਹ ਲਿਆਉਂਦੀ ਹਾਂ ਘੁੱਟ ਬਣਾ ਕੇ।
ਚਾਹ ਵੀ ਤੁਹਾਨੂੰ ਮੈਂ ਪਿਆਲਦੀ ਆ, ਚਾਹ ਕੀ ਪੀਣੀ ਆ?
ਹਾਂ।
ਲਵਲੀ ਦੀ ਘਰ ਦੀ ਦਾ ਫੋਨ ਆਇਆ ਸੀ, ਰੁਪਿੰਦਰ ਦਾ।
ਕੀ ਕਹਿੰਦੀ ਆ?
ਉਹ ਤੇ ਫੋਨ 'ਚ ਬੜਾ ਰੋਣ ਡਈ ਸੀ।
ਕੀ ਗੱਲ ਹੋ ਗਈ ਆ?
ਤੇ ਮੈਂ ਕਿਹਾ ਪੁੱਤ ਦੱਸ ਹੋਇਆ ਕੀ ਆ?
ਹਾਂ।
ਆਂਦੀ ਵੀ ਮੈਂ ਫੋਨ ਤੇ ਨਹੀਂ ਦੱਸਣਾ।
ਅੱਛਾ।
ਤੁਸੀਂ ਇੱਥੇ ਆਓ ਤੇ ਆਣ ਕੇ ਤੁਹਾਡੀ ਗੱਲ ਸੁਣ ਜਾਓ। ਤੇ ਮੇਰੀ ਸੁਣੋ ਗੱਲ, ਹੁਣ ਉਹਨਾਂ ਨਿਆਣਿਆਂ ਦਾ ਦੁੱਖ ਸੁੱਖ ਕੌਣ ਸੁਣੇ? ਜੇ ਅਸੀਂ ਨਾ ਸੁਣਾਂਗੇ, ਕੱਲ ਨੂੰ ਕੋਈ ਅਬੀ ਨਬੀ ਹੋ ਗਈ, ਫੇਰ ਉਹਨਾਂ ਨੇ ਇਹੋ ਗੱਲ ਹੀ ਕਹਿਣੀ ਆ ਵੀ ਤੁਹਾਨੂੰ ਫੋਨ ਕੀਤਾ ਸੀ, ਤੁਸੀਂ ਉਦੋਂ ਆਉਂਦੇ ਹੋ। ਤੇ ਕੱਪੜੇ ਮੇਰੇ ਵੀ ਠੀਕ ਵਾ ਤੇ ਤੁਹਾਡੇ ਵੀ ਠੀਕ ਵਾ।
ਰਮਨ, ਪੱਗ ਬੰਨਣੀ ਪੈਣੀ ਆ ਨਾ।
ਔਰ ਰਹਿਣ ਦੋ ਪੱਗ, ਕੋਈ ਗੱਲ ਨਹੀਂ, ਪਰਨੇ ਨਾਲ ਹੀ ਚੱਲ ਜਾਓ, ਫਿਰ ਕਿਹੜੀ ਗੱਲ ਆ? ਕੀ ਪਤਾ ਕਿੰਨੇ ਕੁ ਤੰਗ ਵਾ ਜਿਹੜਾ ਉਹਨਾਂ ਫੋਨ ਕੀਤਾ ਵਾ।
ਚਲ ਆ ਫਿਰ ਚੱਲੀਏ, ਫਿਰ ਇਦਾਂ ਚੱਲ ਜਾਂਦੇ, ਫਿਰ ਕੀ ਕਰਨਾ।
ਮੇਰਾ ਇਰਾਦਾ ਵੀ ਇਧਰੋਂ ਆਪਣੇ ਦਰਵਾਜ਼ੇ ਨੂੰ ਤਾਲਾ ਲਾ ਜਾ, ਉਹਦਾ ਬਾਹਰੋਂ ਕੁੰਡਾ ਲਾ ਜਾ, ਮੁੜ ਕੇ ਅੰਦਰ ਨਾ ਵੜਨ ਸਾਡੇ।
ਚੱਲ ਇਦਾਂ ਹੀ ਕਰ ਲਾ।
ਚਲੋ ਫਿਰ ਮੋਟਰਸਾਈਕਲ ਫੜੋ।
ਚਲ ਆ ਫਿਰ ਚੱਲੀਏ।
ਮਾਰ। ਚੱਲ ਜਿੰਦਾ ਮਾਰਤਾ ਵਾ, ਅੰਦਰ ਤਾਂ ਨਾ ਵੜੂਗੀ ਹੁਣ।
ਯਾਰ ਇੱਥੇ ਪੈਸੇ ਪਏ ਆ ਗਏ ਮੇਰੇ ਹਿਸਾਬ ਨਾਲ, ਆ ਜਾ ਫਿਰ।
ਲਵਲੀ।
ਆ ਜਾਓ, ਆ ਜਾਓ ਮਾਸੜ ਜੀ।
ਹੋਰ ਪੁੱਤ, ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ।
ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਆ ਜਾਓ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ।
ਆਜੋ, ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਤੂੰ ਸੁਣਾ? ਹਾਂਜੀ, ਠੀਕ ਜੀ।
ਆ ਜਾਓ, ਆ ਜਾਓ ਮਾਸੜ ਜੀ।
ਹੋਰ ਲਵਲੀ ਪੁੱਤ, ਸੁਣਾ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ, ਆਪਣੀ ਸੁਣਾਓ ਤੁਸੀਂ।
ਬਸ ਵਧੀਆ। ਲਵਲੀ, ਫੋਨ ਕਰਨ ਦੇ ਕੋਈ ਕੰਮ ਹੀ?
ਉਹ ਕੰਮ ਮਾਸੜ ਜੀ ਕਿਹੜਾ ਹੋਣਾ ਵਾ?
ਅੱਛਾ।
ਕੋਈ ਗੱਲ ਨਹੀਂ, ਆਪੇ ਰੁਪਿੰਦਰ ਦੱਸ ਦਿੰਦੀ ਆ ਕੰਮ ਕਿਹੜਾ ਵਾ।
ਚਲ ਪਾਣੀ ਲਿਆਵਾਂ ਪਹਿਲਾਂ।
ਪਾਣੀ ਬਾਅਦ ਚ ਪੀਨੇ ਆ, ਬਹਿ ਜਾ ਤੂੰ। ਮੈਨੂੰ ਗੱਲ ਤੇ ਦੱਸ ਵੀ ਗੱਲ ਕੀ ਹੋਈ। ਪੁੱਤ, ਜਦੋਂ ਤੂੰ ਫੋਨ ਕੀਤਾ ਨਾ, ਮੈਂ ਤਾਂ ਉਸੇ ਵੇਲੇ ਤੇਰੇ ਮਾਸੜ ਨੂੰ ਕਿਹਾ ਵੀ ਚਲੋ ਜਾ ਕੇ ਪਤਾ ਲੈ ਕੇ ਆਈਏ, ਕੁੜੀ ਰੋਣ ਡਈ ਸੀ। ਤੇ ਗੱਲ ਦੱਸ ਮੈਨੂੰ, ਕੀ ਹੋਇਆ ਵਾ?
ਮਾਸੀ ਜੀ, ਕੀ ਹੋਣਾ ਵਾ, ਮੈਨੂੰ ਤਾਂ ਸੱਚੀ ਦੱਸਦਿਆਂ ਵੀ ਸ਼ਰਮ ਆਉਂਦੀ ਹੈ ਰੋਜ਼ ਦਿਹਾੜੀ। ਮੈਂ ਤੁਹਾਨੂੰ ਕੀ ਗੱਲਾਂ ਦੱਸਾਂ, ਗੱਲ ਪਤਾ ਨਾ ਕੀ ਹੋਈ ਆ।
ਬਹਿ ਮੰਮੀ ਤੂੰ ਇੱਥੇ, ਮੈਂ ਵੇਹਨੀ ਆ ਭਲਾ ਇਹ ਕਿੱਦਾਂ ਕੱਢਦੀ ਐ।
ਇਹ ਘਰ ਦੇ ਵਿੱਚ ਕੋਈ ਥਾਂ ਨਹੀਂ, ਠੀਕ ਵਾ ਨਾ?
ਮਾਰ ਕੇ ਪੇਟ ਸੁੱਟਣੀ ਤੈਨੂੰ ਪਰਾਂ।
ਆ ਗਈਆਂ ਲੜਨ ਹੁਣ ਫੇਰ।
ਕਿੱਡੀ ਏ ਡਈ ਵੱਡੀ ਏ। ਇਹਦੇ ਇਰਾਦੇ 'ਚ ਵੀ ਘਰੋਂ ਕੱਢ ਕੇ ਤੇ ਅਸੀਂ ਘਰ ਵਾਲੇ ਬਣ ਗਏ ਆ। ਏਦਾਂ ਨਹੀਂ ਮੈਂ ਤੁਹਾਨੂੰ ਘਰ ਵਾਲੇ ਬਣਨ ਦਿੰਦੀ।
ਬਣਾ ਇੱਧਰ ਨੂੰ।
ਐ ਮੈਂ ਕਾਹਲੀ ਗੋਲ ਕਰਾਂ?
ਮੈਂ ਤੈਨੂੰ ਤੈਨੂੰ ਮੈਂ ਕੋਠੀ ਚੋਂ ਕੱਢ ਕੇ ਬਾਹਰ
ਜਿੱਥੋਂ ਆਏ ਨਾ ਉੱਥੇ ਚੱਲ ਜਾਓ ਚੁੱਪ ਕਰਕੇ। ਨਾ ਲੱਗੇ ਹੋਰ ਹੀ ਕੰਮ ਕਰਨ।
ਮੇਰੀ ਸੁਣ ਲੈ ਗੱਲ, 2 ਦਿਨ ਦਾ ਟਾਈਮ ਆ ਤੁਹਾਡੇ ਕੋਲ, ਆਊਗਾ ਤਾਂ ਉਹਨੂੰ ਦੱਸ ਦੀਂ। ਚੁੱਪ ਕਰਕੇ ਤੇ ਕੋਠੀ ਖਾਲੀ ਕਰਕੇ ਨਾ ਤੇ ਇੱਥੋਂ ਚੱਲ ਜਾਓ।
ਇੱਥੋਂ ਆਪਾਂ ਨਹੀਂ ਜਾਣਾ, ਠੀਕ ਵਾ ਨਾ? ਇਹ ਘਰ ਵਾ ਸਾਡਾ।
ਉਹ ਉੱਥੇ ਜੇ।
ਕਾਹਦਾ ਤੁਹਾਡਾ ਘਰ ਵਾ? ਜਿੰਨਾ ਚਿਰ ਇਹ ਜਿੰਦੀ ਹੈ ਨਾ, ਓਨਾ ਚਿਰ ਘਰ ਇਹਦਾ ਹੀ ਰਹਿਣਾ ਵਾ।
ਮੈਂ ਤੁਹਾਨੂੰ ਕਹਿਣ ਦੀ ਆ ਨਾ ਵੀ ਮੇਰੇ ਨਾਲ ਬਹਿਸ ਬਸਾਈ ਨਾ ਕਰੋ, ਆਉਂਦੇ ਤੇ ਆਪੇ ਗੱਲ ਕਰ ਲਿਓ ਉਹਨਾਂ ਨਾਲ ਜਿਹੜੀ ਕਰਨੀ ਆ।
ਤੇ ਸੱਦ ਉਹਨੂੰ, ਡਰਦੇ ਆ ਅਸੀਂ ਉਹਦੇ ਕੋਲ?
ਹੈਂ, ਉਹ ਇੱਥੇ ਆ ਗਈਆਂ ਸੀ ਫੇਰ?
ਹੋਰ ਮਾਸੀ ਜੀ, ਉਹਨਾਂ ਨੇ ਤਾਂ ਬੜਾ ਕੁਝ ਕੀਤਾ ਇੱਥੇ।
ਤੇ ਪਿੰਡ ਵੀ ਇਹਨੇ ਕੀ ਕੀਤਾ ਵੀ ਮੁੰਡੇ ਨੂੰ ਨਾ ਗਵਾਂਢੀਆਂ ਘਰ ਛੱਡ ਆਈ।
ਅੱਛਾ।
ਇਹਨੂੰ ਸ਼ਰਮ ਆਉਣੀ ਚਾਹੀਦੀ ਆ ਵੀ ਅਸੀਂ ਤਾਂ ਦੋਵੇਂ ਜਾਣੇ ਘਰ ਹਨਾ, ਜਾਂ ਸਾਡੇ ਲਾਗੇ ਛੱਡ ਜਾਂਦੀ, ਨਹੀਂ ਹੀ ਸਾਡੇ ਲਾਗੇ ਛੱਡਣਾ ਤਾਂ ਆਪਣੇ ਕਮਰੇ 'ਚ ਬੈਠਾ ਰਹਿੰਦਾ।
ਹਾਂਜੀ।
ਤੇ ਉਹ ਗਵਾਂਢਣ ਨੇ ਵੀ ਮੈਨੂੰ ਸੌ ਸੌ ਗੱਲ ਕੀਤੀ। ਇਹ ਤਾਂ ਸਾਡੇ ਨਾ ਥਾਂ ਥਾਂ ਤੇ ਨਵਾਂ ਤਾਜ਼ਾ ਕੱਢਣ ਡਈ ਆ।
ਮਾਸੀ ਜੀ, ਹੁਣ ਮੈਨੂੰ ਇਹ ਦੱਸੋ ਵੀ ਕੀ ਹੱਲ ਕੱਢੀਏ ਇਹਨਾਂ ਦਾ? ਨਾ ਇਹ ਤੁਹਾਨੂੰ ਉੱਥੇ ਜੀਣ ਦੇਣ ਦੀਆਂ, ਨਾ ਇਹ ਸਾਨੂੰ ਇੱਥੇ ਰਹਿਣ ਦੇਣ ਦੀਆਂ ਵਾ। ਦੱਸੋ ਹੁਣ ਕੀ ਕਰੀਏ?
ਹੱਲ ਹੁਣ ਇੱਕੋ ਹੀ ਆ, ਤੁਸੀਂ ਤਾਂ ਘਰੋਂ ਕੱਢਤਾ ਵਾ, ਹੁਣ ਆ ਗਈ ਆ ਮੇਰੇ ਤੇ ਗੱਲ, ਹੁਣ ਮੈਂ ਕੱਢਦੀ ਇਹਨਾਂ ਦੋਵਾਂ ਜਾਣੀਆਂ ਨੂੰ।
ਮਾਸੀ ਜੀ, ਸਾਡਾ ਕਿਹੜਾ ਜੀ ਕਰਦਾ ਸੀ ਇਹ ਵਾਲਾ ਕੰਮ ਕਰਨ ਨੂੰ? ਫਿਰ ਵੀ ਮੇਰੀ ਮਾਵਾਂ ਦੇ ਬਰਾਬਰ ਹੀ, ਜਿੱਦਾਂ ਦੀ ਮੇਰੀ ਪਿੱਛੇ ਉਦਾਂ ਦੀ ਇਹ ਹੀ, ਪਰ ਇਹਨਾਂ ਨੇ ਕੰਮ ਨਹੀਂ ਚੰਗੇ ਕੀਤੇ ਮਾਸੀ, ਤੁਹਾਡੇ ਸਾਹਮਣੇ ਹੀ ਆ। ਹੁਣ ਉੱਥੇ ਵੀ ਕੀ ਕੁਝ ਕਰਦੀ ਹੋਊ ਜਾ ਕੇ, ਚੁੱਪ ਤੇ ਨਹੀਂ ਬਹਿੰਦੀ ਹੋਣੀ।
ਹਾਏ ਹਾਏ, ਮੈਂ ਕੀ ਦੱਸਾਂ ਧੀਏ ਤੈਨੂੰ, ਤੇਰੀ ਸੱਸ ਤੇ ਇੱਕ ਦੇ ਚਾਰ ਜਵਾਬ ਦਿੰਦੀ ਆ ਤੇ ਚੌਂਕੜਾ ਮਾਰ ਕੇ ਨਾ ਵਿਹੜੇ ਵਿੱਚ ਬਹਿ ਜਾਂਦੀ ਆ। ਤੈਨੂੰ ਵੀ ਪਤਾ ਵਾ, ਪਿੰਡਾਂ ਦੇ ਵਿੱਚ ਕੋਈ ਬੀਬੀ ਭੈਣ ਆਈ ਜਾਂਦੀ ਆ।
ਮਾਸੀ ਜੀ, ਗੱਲ ਤੇ ਤੁਹਾਡੀ ਵੀ ਸਹੀ ਆ। ਲਾਗੋਂ ਆਂਢ ਗੁਆਂਢ ਹੀ ਆ ਜਾਂਦਾ ਵਾ, ਲੋਕਾਂ ਨੂੰ ਤਾਂ ਅੱਗੇ ਗੱਲ ਕਰਨ ਦਾ ਮੌਕਾ ਚਾਹੀਦਾ ਵਾ ਤੇ ਲੋਕੀ ਤਮਾਸ਼ਾ ਬਣਾਉਂਦੇ ਆ।
ਸਹੀ ਗੱਲ ਆ।
ਤੇ ਪਰ ਇਹਨਾਂ ਨੂੰ ਘਰੇ ਦੋਵਾਂ ਨੂੰ ਅਕਲ ਕਦੋਂ ਆਉਣੀ ਆ? ਆ ਮੰਮੀ ਸਾਡੀ ਦੀ ਨਾ ਤਾਂ ਸਾਰੀ ਉਮਰ ਹੀ ਲੰਘ ਚੱਲੀ ਆ।
ਲੰਘ ਗਈ ਕਿ ਲੰਘਣੀ ਕੀ ਲੰਘ ਗਈ ਆ।
ਨਾਲੇ ਧੀਆਂ ਦੇ ਘਰ ਮਾਸੀ ਜੀ ਚੰਗੇ ਲੱਗੀਦਾ ਇੰਨੇ ਦਿਨ?
ਉਹ ਤੇ ਗਾੜੀ ਇਦਾਂ ਕਹਿੰਦੀ ਆ ਜਿੱਦਾਂ ਮੇਰਾ ਪੱਕਾ ਹੀ ਘਰ ਹੁੰਦਾ ਵਾ। ਮੈਂ ਹੁਣ ਕਿੱਥੇ ਜਾਣਾ ਵਾ? ਮੈਂ ਆਪਣੀ ਧੀ ਦੇ ਘਰ ਆਈ ਆ।
ਧੀ ਦੀ ਤੇ ਸ਼ਹਿ ਵਾ, ਜਿੱਦਾਂ ਧੀ ਕਹਿੰਦੀ ਉਦਾਂ ਹੀ ਕਰੀ ਜਾਂਦੀ ਹੈ।
ਕੋਈ ਗੱਲ ਨਹੀਂ ਪੁੱਤ।
ਨਾ।
ਮੈਂ ਵੀ ਦਿਲਬਾਗ ਨੂੰ ਫੋਨ ਕਰਕੇ ਦੱਸਤਾ ਵਾ ਵੀ ਇੱਥੇ ਆ ਕੋਈ ਚੱਲਣ ਡਿਆ ਵਾ। ਦਵਾ ਦਵ ਮੈਂ ਕਿਹਾ ਕਮਾਈ ਕਰਕੇ ਨਾ ਪਾ ਪੈਸੇ, ਅੱਗੇ ਤੇ ਇੱਕ ਜਾਣੀ ਤਾਂ ਹੁਣ ਦੋ ਹੋ ਗਈਆਂ ਵਾ।
ਉਹਨੂੰ ਵੀ ਕੀ ਪਤਾ ਮਾਸੀ ਜੀ ਨੇ ਦੱਸਿਆ ਕੁਝ ਕਿ ਨਹੀਂ।
ਨਹੀਂ ਦੱਸਿਆ।
ਤਾਂ ਹੀ ਫਿਰ ਕੇ ਜਦੋਂ ਪਤਾ ਲੱਗਦਾ ਤੇ ਫਿਰ ਫੋਨ ਨਾ ਕਰਦਾ।
ਆਹੋ, ਉਹਨੂੰ ਨੀ ਦੱਸਿਆ ਇਹਨੇ ਤਾਂ ਆਪੇ ਹੀ ਸਾਰੇ ਕੰਮ ਕਰਦੀ ਫਿਰਨ ਡਈ ਆ।
ਅੱਛਾ।
ਪਰ ਇਹਨੂੰ ਇੰਨਾ ਨਹੀਂ ਪਤਾ ਵੀ ਇਹਨਾਂ ਕੰਮਾਂ ਦੇ ਨਾ ਨਤੀਜੇ ਗਾਂਹ ਜਾ ਕੇ ਕੀ ਨਿਕਲਦੇ ਹੁੰਦੇ ਆ।
ਉਹ ਤਾਂ ਮਾਸੀ ਜੀ ਫਿਰ ਪਤਾ ਹੀ ਆ, ਉੱਤੇ ਰੱਬ ਤੇ ਵੇਖਣ ਹੀ ਦਿਆ ਵਾ। ਬੰਦੇ ਨਾਲ ਤਾਂ ਬੰਦਾ ਮਾੜਾ ਕਰ ਲੈਂਦਾ ਵਾ, ਪਰ ਰੱਬ ਦੇ ਉੱਤੇ ਨਤੀਜਾ ਲੈਂਦਾ ਹੀ ਹੈ ਨਾ।
ਨਾਲੇ ਨਾ ਹੁਣ ਇਹਦਾ ਮੁੰਡਾ ਵੀ ਸਿਆਣਾ ਹੋਇਆ ਵਾ।
ਨਾ।
ਵੇਖਣ ਡਿਆ ਵਾ ਨਾ ਜੋ ਅੱਜ ਸਾਡੇ ਨਾਲ ਕਰਨ ਡਈ ਆ, ਭਲਕੇ ਇਹਦੀਆਂ ਕੀਤੀਆਂ ਇਹਦੇ ਗਾੜੀ ਆਉਣੀਆਂ। ਵੇਖੀ ਸਹੀ ਉਹ ਮੁੰਡਾ ਭਲਕੇ ਇਹਦੇ ਨਾਲ ਕੀ ਕਰਦਾ ਵਾ।
ਤਾਂ ਹੀ ਮਾਸੀ ਜੀ ਮੈਂ ਤੁਹਾਨੂੰ ਇੱਥੇ ਸੱਦਿਆ ਸੀ ਵੀ ਕੋਈ ਨਾ ਕੋਈ ਹੱਲ ਦੱਸੋ ਤੁਸੀਂ। ਸੱਚੀ ਸਾਡੀ ਤੇ ਬੇਵਾਹ ਹੋ ਗਈ ਇਹਨਾਂ ਨਾਲ ਮੱਥਾ ਮਾਰ ਮਾਰ ਕੇ।
ਜਦੋਂ ਪੁੱਤ ਵੇਖਿਆ ਨਾ ਆਈਆਂ ਤੇ ਗੇਟ ਨਾ ਖੋਲਿਆ, ਖਸਮਾਂ ਦਾ ਖਾਣ।
ਉਹ ਮਾਸੀ ਜੀ, ਗੇਟ ਕਿੱਥੇ ਖੁੱਲਣਾ ਸੀ, ਗੇਟ ਖੁੱਲਾ ਸੀ ਪਹਿਲਾਂ ਹੀ। ਇਹ ਤੇ ਚਾਂਚਾ ਕੁੱਤੇ ਆ ਗਈਆਂ।
ਤੇ ਕਹਿਣਾ ਸੀ ਨਾ ਵੀ ਜਿਨ੍ਹਾਂ ਨੂੰ ਵੇਚੀ ਆ ਉਹਨਾਂ ਦੇ ਘਰ ਜਾਓ, ਅਸੀਂ ਤੁਹਾਡੇ ਕੀ ਲੱਗਦੇ ਆ?
ਉਹਨਾਂ ਨੂੰ ਨੀ ਲੱਗਦੀ, ਉਹਨਾਂ ਸਿਰ ਤੋਂ ਪਾਣੀ ਲੰਘ ਗਿਆ।
ਲਵਲੀ, ਰੁਪਿੰਦਰ ਦੀਆਂ ਗੱਲਾਂ ਮੈਂ ਲਈਆਂ ਸਾਰੀਆਂ ਸੁਣ।
ਹਾਂਜੀ।
ਮੈਨੂੰ ਇਹ ਗੱਲ ਦੱਸ ਵੀ ਆੜਾ ਘਰ ਵਾਲਾ ਥਾਂ ਇਹ ਕਿਹਦੇ ਨਾਮ ਆ?
ਉਹ ਇਹ ਮਾਸੜ ਜੀ ਮੰਮੀ ਦੇ ਨਾਮ ਆ। ਉਦਾਂ ਮੈਂ ਡਿਆ ਵਾਂ ਆਪਣੇ ਨਾਂ ਕਰਾਉਣ, ਜੇ ਤੇ ਹੋ ਗਿਆ ਤੇ।
ਅੱਛਾ। ਉਹ ਮੇਰੀ ਗੱਲ ਸੁਣ ਓਏ, ਅੱਜ ਕੱਲ ਪੁੱਤ ਪੈਸਾ ਧੇਲਾ ਦੇ ਕੇ ਨਾ ਸਾਰੇ ਕੰਮ ਹੱਲ ਹੋ ਜਾਂਦੇ ਆ।
ਹਾਂਜੀ। ਉਹ ਤਾਂ ਹੀ ਮੈਂ ਮਾਸੜ ਜੀ ਡਿਆ ਵਾਂ। ਉਹ ਤੇ ਆਂਦਾ ਵੀ ਦੋਵਾਂ ਚੌਵਾਂ ਦਿਨਾਂ 'ਚ ਨਾ ਤੇਰੇ ਨਾਂ ਚੜ ਜਾਣਾ ਵਾ।
ਅੱਛਾ।
ਪੈਸੇ ਪੂਸੇ ਦਿੱਤੇ ਆ ਮੈਂ ਕਿਸੇ ਬੰਦੇ ਨੂੰ।
ਚੱਲ ਫੇਰ ਤੇ ਠੀਕ ਆ।
ਹਾਂਜੀ।
ਕਿਉਂਕਿ ਤੈਨੂੰ ਪਤਾ ਵੀ ਪੈਲੀ ਉਹ ਆਪਣੇ ਹਿੱਸੇ ਦੀਆਂ ਵੇਚ ਗਈਆਂ ਵਾ।
ਹਾਂਜੀ ਹਾਂਜੀ।
ਤੇ ਥਾਂ ਵੀ ਉਹਨਾਂ ਵੇਚ ਜਾਣਾ ਈ।
ਉਹ ਆਹੋ, ਤਾਂ ਹੀ ਆਉਂਦੀਆਂ ਵਾ ਡਰਾਵੇ ਦੇਣ ਕੇ ਵੀ ਕੋਠੀ ਸਾਡੇ ਨਾਮ ਆ। ਆਹ ਗੱਲ ਕਹਿੰਦੀਆਂ ਸੀ ਆਣ ਕੇ।
ਇੱਕ ਵਾਰੀ ਨਾ ਕਰਾ, ਫਿਰ ਧੱਕੇ ਮਾਰ ਕੇ ਕੱਢੀਂ ਬਾਹਰ ਇਹਨਾਂ ਨੂੰ।
ਨਹੀਂ, ਇੱਥੇ ਤੇ ਨੀਗਾ ਵਾੜਨਾ ਹੋਣਾ ਸੀ। ਤੁਸੀਂ ਆਪਣਾ ਪੜਿਆ ਵਿਚਾਰ ਲਓ ਵੀ ਤੁਸੀਂ ਰੱਖਣਾ ਵਾ ਉੱਥੇ ਕਿ ਜਾਂ ਉਹਨਾਂ ਨੂੰ ਕੱਢਣਾ।
ਓ ਯਾਰ ਅਸੀਂ
ਨਾ ਨਾ ਪੁੱਤ, ਅਸੀਂ ਤਾਂ ਪੜਿਆ ਵਿਚਾਰਿਆ ਹੀ ਆ, ਅਸੀਂ ਕੀ ਕਰਨ ਨੂੰ ਰੱਖਣਾ ਵਾ? ਜਿਹੜੀ ਸਾਡੀ ਨੂੰਹ ਆ ਉਹ ਵੀ ਮਾਂ ਤੇ ਗਈ ਆ। ਜੋ ਮਾਂ ਨੇ ਕੀਤਾ ਇੱਥੇ ਉਹ ਉਹਨੇ ਭਲਕੇ ਸਾਡੇ ਨਾਲ ਕਰਨਾ ਵਾ।
ਤੁਸੀਂ ਉਹਨੂੰ ਡਰਾਵਾ ਦਓ ਹਾਂ ਵੀ ਜੇ ਇਹਨੂੰ ਨਹੀਂ ਨਾ ਕੱਢਣਾ ਇੱਥੋਂ ਤੇ ਤੂੰ ਵੀ ਚੱਲ ਨਾਲ ਹੀ।
ਹਾਂ ਗੱਲ ਮੈਂ ਕਹਿਤੀ ਆ ਪੁੱਤ ਉਹਨੂੰ, ਮੈਂ ਕਿਹਾ ਦੋਵਾਂ ਦਿਨਾਂ ਦਾ ਟਾਈਮ ਤੇਰੇ ਕੋਲ ਹੀ ਓ।
ਆਹੋ।
ਵੇਖ ਲਾ।
ਆਪੇ ਕੋਈ ਨਾ ਕੋਈ ਸੋਚਣਗੇ ਹੀ ਨਾ।
ਉਹ ਲਵਲੀ, ਦੋ ਚਾਰ ਦਿਨ ਤੋਂ ਵੇਖ, ਵੇਖੀ ਆਉਂਦੀ ਇੱਧਰ ਨੂੰ ਕਿੱਦਾਂ ਭੱਜੀ।
ਨਹੀਂ, ਅਸੀਂ ਮਾਸੜ ਜੀ ਰੱਖਣਾ ਹੀ ਨਹੀਂਗਾ ਇੱਥੇ। ਕੰਮ ਕਿਹੜੇ ਚੰਗੇ ਕੀਤੇ ਉਹਨਾਂ ਨੇ।
ਤੇ ਫਿਰ ਉਹਨੇ ਜਾਣਾ ਕਿੱਥੇ?
ਜਾਣਾ ਕਿੱਥੇ ਆ? 100 ਬਿਰਧ ਆਸ਼ਰਮ ਖੁੱਲੇ ਆ, ਉੱਥੇ ਹੀ ਜਾਣਾ ਉਹਨੇ ਜਿੱਥੇ ਉਹਦਾ ਟਿਕਾਣਾ ਵਾ।
ਇਹ ਤਾਂ ਗੱਲ ਤੇਰੀ ਸਹੀ ਆ।
ਉਹ ਮਾਸੜ ਜੀ, ਰਹਿਣ ਵਾਲੇ ਤੇ ਕੰਮ ਉਹਨਾਂ ਨੇ ਆਪ ਨਹੀਂ ਕੀਤੇ ਹੈਗੇ। ਜੇ ਕੰਮ ਚੱਜ ਦੇ ਕਰਦੇ ਤੇ ਸਾਰਾ ਕੁਝ ਉਹਨਾਂ ਵਾਸਤੇ ਹੀ।
ਉਹ ਰਹਿਣਾ ਤੇ ਪੁੱਤ ਇੱਥੇ ਹੀ, ਪਰ ਤੁਹਾਡੇ ਨਾਲ ਸਹੀ ਚੱਲਦੀ ਤੇ ਤਾਂ ਹੀ।
ਮਾਸੜ ਜੀ, ਅਸੀਂ ਤਾਂ ਨਹੀਂ ਕਿ ਇੱਥੇ ਰੱਖਣੀ ਹੈਗੀ। ਸਾਡੇ ਵੱਲੋਂ ਭਾਵੇਂ ਹੁਣ ਜਿੱਥੇ ਮਰਜ਼ੀ ਜਾਵੇ। ਸ਼ਰੀਕ ਜਿਹੜੇ ਸਾਨੂੰ ਜੀਣ ਨਹੀਂ ਦੇਂਦੇ, ਰੋਜ਼ ਦਿਹਾੜੀ ਮਿਹਣੇ ਮਾਰਦੇ ਆ।
ਉਹ ਮਾਸੀ ਜੀ, ਮੰਮੀ ਚੰਗੀ ਸੀ, ਪਰ ਜਿਹੜੀ ਭੈਣ ਸੀ ਨਾ ਸਾਡੀ, ਉਹਨੇ ਚੁੱਕਣਾ ਦੇ ਦੇ ਕੇ, ਦੇ ਦੇ ਕੇ ਘਰ ਜਿਹੜਾ ਵਾ ਨਾ ਬਰਬਾਦ ਕਰਕੇ ਛੱਡਿਆ।
ਚੱਲ ਪੁੱਤ, ਜੇ ਤੂੰ ਕਹਿੰਦਾ ਮੰਮੀ ਚੰਗੀ ਸੀ, ਮੰਮੀ ਦਾ ਆਪਣਾ ਦਿਮਾਗ ਨਹੀਂ ਕੰਮ ਕਰਦਾ? ਉਹ ਤਾਂ ਆਪਣੇ ਮਤਲਬ ਨੂੰ ਲੱਗੀ ਸੀ ਨਾਲ ਵੀ ਪੈਸਾ ਧੇਲਾ ਇੱਥੋਂ ਲੈ ਜੂੰਗੀ।
ਆਹੋ।
ਇਹ ਤਾਂ ਸਿਆਣੀ ਸੀ, ਇਹਨੂੰ ਤਾਂ ਧੀ ਤੇ ਪੁੱਤ ਬਰਾਬਰ ਸਮਝਣੇ ਚਾਹੀਦੇ ਸੀ ਨਾ ਵੀ ਕੱਲ ਨੂੰ ਪੁੱਤ ਨੇ ਮੈਨੂੰ ਸਾਂਭਣਾ ਵਾ।
ਬਥੇਰਾ ਸਮਝਾਇਆ ਸੀ ਪਰ ਉਹਦੇ ਅਕਲ ਖਾਨੇ ਪਈ ਨਹੀਂ।
ਚੱਲ ਕੋਈ ਨਹੀਂ, ਹੁਣ ਪੈ ਜੂਗੀ।
ਆਹੋ।
ਜਦੋਂ ਦਰ ਦਰ ਦੀਆਂ ਠੋਕਰਾਂ ਖਾਧੀਆਂ ਨਾ, ਫੇਰ ਆਪੇ ਅਕਲ ਸਾਰੀ ਆ ਜਾਣੀ ਆ।
ਰਮਨ ਧੱਕੇ ਦੇ ਖਾਣ ਡਈ ਆ। ਅੱਜ ਕਿੰਨੇ ਦਿਨ ਹੋ ਗਏ ਕੁੜੀ ਕੋ ਬੈਠਿਆਂ, ਲੋਕੀ ਸਾਨੂੰ ਗੱਲਾਂ ਡੈ ਪਿਆ ਕਰਨ।
ਸਾਨੂੰ ਕਰਦੇ ਆ ਨਾ, ਉਹ ਤਾਂ ਅਗਲੀ ਟੌਰ ਨਾਲ ਰਹਿਣ ਡਈ ਆ। ਉਹ ਦਿਨ ਮੈਨੂੰ ਸੌ ਸੌ ਗੱਲ ਕੀਤੀ ਸੀ ਉਹਨੇ, ਇਹ ਸ਼ਰਮ ਨਹੀਂ ਕੀਤੀ ਵੀ ਮੈਂ ਇਹਨਾਂ ਦੇ ਘਰ ਆਣ ਕੇ ਬੈਠੀ ਆ।
ਚੱਲ ਕੋਈ ਨਹੀਂ, ਛੱਡੋ ਮਾਸੀ ਜੀ, ਬੈਠੋ ਦੀਦੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ, ਚਾਹ ਨਹੀਂ ਅਸੀਂ।
ਪੁੱਤ, ਚਾਹ ਰਹਿਣ ਦੇ।
ਨਹੀਂ, ਚਾਹ ਪੀ ਲਓ ਘੁੱਟ ਘੁੱਟ।
ਮੇਰੀ ਗੱਲ ਸੁਣ।
ਕੰਮ ਨਾ ਸਾਰਾ ਹੀ ਓਦਾਂ ਕਰਨਾ।
ਅਸੀਂ ਤੇ ਉਦਾਂ ਹੀ ਛੱਡ ਕੇ ਤੇ ਆ ਗਏ ਆ ਤੇ ਮੈਨੂੰ ਕਹਿਣ ਡਈ ਵੀ ਉਹਨਾਂ ਦਾ ਫੋਨ ਆਉਣ ਡਿਆ ਤੇ ਮੈਂ ਕਿਹਾ ਪਹਿਲਾਂ ਚੱਲ ਗੱਲ ਸੁਣ ਆਉਂਦੇ ਜਾ ਕੇ।
ਪਾਉਣੇ ਇਹਨਾਂ ਨੇ।
2 ਮਿੰਟ ਲੱਗਣੇ ਸਾਰੇ, ਝੱਟ ਬਣਾ ਕੇ ਲੈ ਆਉਣੀ ਬਹੁ।
ਲੈ ਤੂੰ ਤੇ ਜਿਹਦੀ ਕਰਨ ਡੈ ਪਈ ਆ। ਚਾਹ ਕੀ ਪੀਣੀ ਸੀ ਚੱਲ।
ਚੱਲ ਕੋਈ ਗੱਲ ਨਹੀਂ, ਪੀ ਲਓ ਘੁੱਟ ਘੁੱਟ।